Hello, sir. What would you like to have in lunch, veg or non-veg? And for you, sir?
Non vegetarian.
ਕਾਕਾ, ਤੂੰ ਤੇ ਕੜਾ ਪਾਇਆ ਹੋਇਆ ਏ, ਸਿੱਖ ਜਾਪਦਾ।
ਹਾਂਜੀ, ਹਾਂਜੀ।
ਫਿਰ ਆਪਾਂ ਤੇ ਇਹ ਕੁਝ ਖਾ ਨਹੀਂ ਸਕਦੇ।
ਪਰ ਸਿੰਘ ਸਾਹਿਬ, ਅੰਦਰ ਤੇ ਸਭ ਕੁਝ ਇਕੱਠਾ ਹੀ ਪਿਆ ਹੈ ਨਾ। ਨਾਲੇ ਵਰਤਾਉਣ ਵਾਲੀ ਵੀ ਉਹੀ ਹੱਥਾਂ ਨਾਲ ਪਾ ਕੇ ਗਈ ਹੈ। ਨਾਲੇ ਤੁਸੀਂ ਤੇ ਗੁਰਸਿੱਖ ਹੋ, ਫਿਰ ਤੁਸੀਂ ਇਹ ਖਾ ਸਕਦੇ ਹੋ? ਮੈਨੂੰ ਤੇ ਪਤਾ ਲੱਗਾ ਸੀ ਅੰਮ੍ਰਿਤ ਛਕਣ ਦੀਆਂ ਕੁਝ ਸ਼ਰਤਾਂ ਨੇ, ਜਿਵੇਂ ਕਿ ਗੁਰਸਿੱਖ ਨਾਲ ਰੋਟੀ ਬੇਟੀ ਦੀ ਸਾਂਝ। ਪਰ ਤੁਸੀਂ ਤੇ ਫੱਟ ਟਰੇ ਅੱਗੇ ਕਰ ਦਿੱਤੀ ਜਦੋਂ ਕੱਟੀ ਵੱਡੀ ਬੀਬੀ ਖਾਣਾ ਲੈ ਕੇ ਆਈ।
ਕਾਕਾ, ਤੂੰ ਚੁੱਪ ਕਰ, ਤੂੰ ਕੌਣ ਹੈ ਪੁੱਛਣ ਵਾਲਾ?
ਚੁੱਪ ਕਿਉਂ ਕਰੇ ਸਿੰਘ ਸਾਹਿਬ? ਤੁਸੀਂ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੋ, ਸੰਗਤ ਨੂੰ ਸਿੱਖੀ ਪ੍ਰਚਾਰਦੇ ਹੋ। ਫਿਰ ਇੰਨੀ ਕਿੰਨੀ ਕੁ ਭੁੱਖ ਲੱਗ ਗਈ ਜਹਾਜ਼ ਵਿੱਚ ਕਿ 10 ਕੁ ਮਿੰਟ ਬਾਅਦ ਹੀ ਭੁੱਖ ਲੱਗ ਗਈ? ਜੇ ਅਸੀਂ ਰਹਿਤ ਮਰਿਆਦਾ ਦੀਆਂ ਧੱਜੀਆਂ ਉਡਾਵਾਂਗੇ ਤੇ ਫਿਰ ਆਮ ਸਿੱਖ ਕੀ ਸੇਧ ਲਵੇਗਾ? ਸਗੋਂ ਉਸ ਦਾ ਦਿਲ ਹੀ ਟੁੱਟੇਗਾ ਕਿ ਇਹਨਾਂ ਅੰਮ੍ਰਿਤ ਛਕ ਕੇ ਕਿਹੜਾ ਜੀਵਨ ਬਦਲ ਲਿਆ। ਸਿੰਘ ਸਾਹਿਬ, ਜੇ ਅੱਜ ਕਿਤੇ ਤੁਸੀਂ ਇਹ ਪਲੇਟ ਖਾਣ ਤੋਂ ਮਨ੍ਹਾ ਕਰਦੇ ਤੇ ਇਸ ਵੀਰ ਦੇ ਦਿਲ ਤੇ ਜ਼ਰੂਰ ਅਸਰ ਹੋਣਾ ਸੀ ਤੇ ਸਿੰਘਾਂ ਅਤੇ ਸਿੱਖੀ ਦਾ ਕੱਦ ਅਤੇ ਸਤਿਕਾਰ ਵਧਣਾ ਸੀ ਕਿ ਗੁਰੂ ਦੇ ਸਿੱਖ ਗੁਰੂ ਦੇ ਆਗਿਆਕਾਰੀ ਹਨ ਤੇ ਦੁਨੀਆ ਦੇ ਪ੍ਰਭਾਵ ਤੋਂ ਪਰੇ ਹਨ। ਪਰ ਤੁਸੀਂ ਤਾਂ ਇਹ ਮਹਿਸੂਸ ਕਰਾ ਦਿੱਤਾ ਕਿ ਸਾਡੇ 'ਚ ਕੋਈ ਫਰਕ ਹੀ ਨਹੀਂ।